ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਮੈਂ ਤੁਹਾਡੀ ਆਪਣੀ Dhaliwal boutique ਪਿੰਡ Bhaini ਜੱਸਾ ਦੇ ਚੈਨਲ। ਜੋ ਵੀ ਭੈਣ ਭਰਾ ਚੈਨਲ ਤੇ ਨਵੇਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਜ਼ਿਆਦਾ ਲੋੜ ਹੈ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਰੀਆਂ ਵੀਡੀਓ ਸਾਡੀਆਂ ਬਹੁਤ ਪਸੰਦ ਆਉਂਦੀਆਂ ਹੋਣਗੀਆਂ। ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਭੈਣੋ, ਵੀਡੀਓ ਦੇਖ ਕੇ ਫੁੱਲ ਵੀਡੀਓ ਜ਼ਰੂਰ ਵਾਚ ਕਰਿਆ ਕਰੋ, ਤਾਂ ਕਿ ਤੁਹਾਨੂੰ ਸਾਰੀ ਸੂਟਾਂ ਬਾਰੇ ਜੋ ਹੈਗੀ ਆਪਾਂ ਜਾਣਕਾਰੀ ਦਿੰਦੇ ਹਾਂ, ਉਹ ਤੁਹਾਡੇ ਕੋਲੇ ਪਹੁੰਚ ਸਕੇ। ਅੱਜ ਮੈਂ ਤੁਹਾਨੂੰ ਦਿਖਾ ਰਹੀ ਹਾਂ ਆਰਡਰ ਵਾਲੇ ਸੂਟ, ਜੋ ਕਿਸੇ ਭੈਣਾਂ ਦੇ ਆਰਡਰ ਤੇ ਸੂਟ ਬਣਾਏ ਆਪਾਂ ਨੇ। ਆਹ ਤੁਸੀਂ ਨੇੜੇ ਤੋਂ ਚੈੱਕ ਕਰੋ, ਆਹ ਭੈਣ ਦਾ ਸੂਟ ਆ ਜਿਹੜਾ ਇਹ ਰੈਡੀ ਹੋ ਚੁੱਕਿਆ, ਇਹਦੇ ਨਾਲ ਦੁਪੱਟਾ ਜਿਹੜਾ ਹਜੇ ਰੈਡੀ ਆਪਾਂ ਕਰਨਾ ਗਾ। ਇੱਦਾਂ ਆਹ ਵਾਲੇ ਬਾਜੂ ਤੇ ਫੁੱਲ ਆ ਜਾਣਗੇ, ਆਹ ਵਾਲੇ, ਇਹ ਵਾਲੇ ਆ ਜਾਣਗੇ ਘੇਰੇ ਤੇ ਫੁੱਲ। ਇਹ ਵਾਲਾ ਮਸਟਰਡ ਕਲਰ ਦਾ ਸੂਟ ਆ, ਇਹ ਕਿਸੇ ਭੈਣ ਦਾ ਆਪਾਂ ਰੈਡੀ ਕੀਤਾ, ਤੁਸੀਂ ਸੂਟ ਇਹ ਚੈੱਕ ਕਰ ਸਕਦੇ ਹੋ। ਇਹ ਅੱਜ ਆਪਣੇ ਕੋਰੀਅਰ ਨੇ ਜਿਹੜੇ ਉਹ ਲੱਗਣਗੇ। ਤੇ ਇੱਕ ਇਹ ਵਾਲਾ ਸੂਟ ਆ, ਇੱਕ ਆ ਕਿਸੇ ਭੈਣ ਦਾ ਰੈਡੀ ਕੀਤਾ ਗਾ ਆਪਾਂ ਨੇ। ਇਹਨਾਂ ਨਾਲ ਹਜੇ ਆਪਣੇ ਦੁਪੱਟੇ ਆ ਜਿਹੜੇ ਉਹ ਰੈਡੀ ਕਰਨ ਵਾਲੇ ਰਹਿੰਦੇ ਆ। ਇਹ ਵਾਲਾ ਸੂਟ ਹੈਗਾ ਜਿਹੜਾ ਇਹ ਘੇਰੇ ਤੇ ਆਜੂ, ਇਹ ਬਾਹਾਂ ਤੇ ਆਜੂ, ਇਹ ਵੀ ਕਿਸੇ ਭੈਣ ਦਾ ਆਰਡਰ ਤੇ ਬਣਾਇਆ ਗਾ ਆਪਾਂ ਨੇ। ਇੱਕ ਆਹ ਵਾਲਾ ਅੱਜ ਸੂਟ ਹੈ, ਇਹ ਕਿਸੇ ਭੈਣ ਨੇ ਬਿਨਾਂ ਦੁਪੱਟੇ ਤੋਂ ਰੈਡੀ ਕਰਵਾਇਆ ਗਾ। ਇਹ ਵਾਲੇ ਸੂਟ ਨੇ ਜਿਨ੍ਹਾਂ ਜਿਨ੍ਹਾਂ ਦੇ ਭੈਣਾਂ ਦੇ, ਉਹ ਆਪਣੇ ਚੈੱਕ ਕਰ ਲਓ, ਇੱਦਾਂ ਰੈਡੀ ਹੋਏ ਆਗੇ। ਇਹ ਵਾਲਾ ਸੂਟ ਵਰਕ ਪੇਂਟ ਹੈਗਾ ਜਿਹੜਾ ਇਹ ਘੇਰੇ ਤੇ ਆਉਂਦਾ ਗਾ। ਇਹ ਵਾਲਾ ਸੂਟ ਹੈ ਇੱਥੋਂ ਆਹ ਵਾਲਾ ਜਿਹੜਾ ਇਹ ਘੇਰੇ ਤੇ ਬਣਾਇਆ ਆਪਾਂ ਨੇ, ਪੇਂਟ ਕੀਤਾ ਹੋਇਆ ਸੂਟ ਆ, ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਜਿਹੜਾ ਆਹ ਵਾਲਾ ਗਾ, ਇਹ ਆਪਾਂ ਨੇ ਬਾਜੂ ਤੇ ਬਣਾਇਆ ਗਾ। ਇਹ ਸੂਟ ਆ ਜਿਹੜਾ ਅੱਜ ਇਹ ਭੈਣ ਦਾ ਬਿਨਾਂ ਉਹ ਤੋਂ ਆਗਾ, ਦੁਪੱਟੇ ਤੋਂ ਰੈਡੀ ਕਰਿਆ ਗਾ। ਜਿਹੜਾ ਇਹ ਸੂਟ ਦਾ ਪ੍ਰਾਈਸ ਆ ਉਹ 1500 ਰੁਪਏ ਰਹੇਗਾ ਬਿਨਾਂ ਦੁਪੱਟੇ ਤੋਂ। ਇਹ ਆਪਾਂ ਨੇ ਪੇਂਟ ਕੀਤਾ ਗਾ, ਇਹ ਕਿਸੇ ਭੈਣ ਨੇ ਆਪਾਂ ਤੋਂ ਬਿਨਾਂ ਦੁਪੱਟੇ ਤੋਂ ਰੈਡੀ ਕਰਵਾਇਆ ਗਾ। ਇਹ ਵੀ ਅੱਜ ਸੂਟ ਜਾਣਾ ਗਾ। ਤੇ ਇੱਕ ਆਹ ਵਾਲਾ ਸੂਟ ਹੈਗਾ, ਇਹ ਤੁਸੀਂ ਵੀਡੀਓ ਦੇ ਵੈਸੇ ਤੁਸੀਂ ਚੈੱਕ ਕੀਤਾ ਹੋਇਆ ਸੂਟ। ਇਹ ਵਾਲਾ ਸੂਟ ਆ ਜਿਹੜਾ ਅੱਜ ਇਹ ਭੈਣ ਦਾ ਵੀ ਆਪਾਂ ਕੋਰੀਅਰ ਆ ਜਿਹੜਾ ਉਹ ਲਗਾ ਦਾਂਗੇ। ਇਹ ਵਾਲੇ ਸੂਟ ਨੇ ਜਿਹੜੇ ਇਹ ਅੱਜ ਜਾ ਰਹੇ ਆ। ਜਿਨ੍ਹਾਂ ਜਿਨ੍ਹਾਂ ਦੇ ਭੈਣਾਂ ਦੇ ਸੂਟ ਨੇਗੇ, ਉਹ ਪਲੀਜ਼ ਵੀਡੀਓ ਜ਼ਰੂਰ ਚੈੱਕ ਕਰ ਲਓ। ਤੁਹਾਡੇ ਅੱਜ ਭੈਣੋ ਸੂਟ ਨੇ ਜਿਹੜੇ ਉਹ ਆਪਾਂ ਅੱਜ ਭੇਜ ਦਾਂਗੇ। ਤੁਹਾਡੇ ਕੋਲੇ 2 ਤੋਂ 3 ਦਿਨ ਤੱਕ ਸੂਟ ਆ ਜਿਹੜਾ ਉਹ ਪਹੁੰਚ ਜਾਊਗਾ। ਪਲੀਜ਼ ਜਦੋਂ ਨਾ ਤੁਹਾਡੇ ਕੋਲੇ ਸੂਟ ਪਹੁੰਚ ਜਾਂਦਾ ਗਾ ਹਨਾ ਵੀ, ਜ਼ਰੂਰ ਆਪਣੀ ਵੀਡੀਓ ਆ ਜਿਹੜੀ ਉਹ ਸ਼ੇਅਰ ਕਰਿਆ ਕਰੋ, ਤਾਂ ਕਿ ਸਾਨੂੰ ਵੀ ਥੋੜ੍ਹਾ ਜਿਹਾ ਹੌਸਲਾ ਮਿਲੇ ਉਹ ਚੀਜ਼ ਦਾ ਵੀ ਤੁਹਾਨੂੰ ਸੂਟ ਨੇ ਜਿਹੜੇ ਉਹ ਕਿੱਦਾਂ ਦੇ ਲੱਗੇ ਨੇ। ਇਹ ਵਾਲੇ ਸੂਟ ਨੇ ਜਿਹੜੇ ਅੱਜ ਆਪਾਂ ਇਹ ਭੇਜ ਦਾਂਗੇ।
ਬਸ ਸਾਡੀ ਰਿਕੁਐਸਟ ਹੀ ਆ ਵੀ ਜੋ ਵੀ ਭੈਣ ਭਰਾ ਚੈਨਲ ਤੇ ਨਵੇਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਲਾਈਕ ਕਰਨਾ ਨਾ ਭੁੱਲਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਅੱਜ ਇੱਕ ਇਹ ਵਾਲਾ ਜਿਹੜਾ ਕੋਰੀਅਰ ਹੈਗਾ, ਇਹ ਆਪਣਾ ਚਲਿਆ ਜਾਣਾ ਆ, ਦੇਖੋ ਤੁਸੀਂ ਚੈੱਕ ਕਰ ਸਕਦੇ ਹੋ। ਤੇ ਇੱਕ ਇਹ ਵਾਲਾ, ਇਹ ਆਪਾਂ ਅੱਜ ਦੋ ਪਾਰਸਲ ਨੇ ਜਿਹੜੇ ਉਹ ਲਗਾ ਦੇਣੇ ਨੇ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਰੀ ਸਾਡੀ ਵੀਡੀਓਜ਼ ਨੇ ਜਿਹੜੀਆਂ ਬਹੁਤ ਚੰਗੀਆਂ ਲੱਗਦੀਆਂ ਹੋਣਗੀਆਂ। ਪਲੀਜ਼ ਭੈਣ ਬਣ ਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਜਦੋਂ ਤੁਸੀਂ ਕਮੈਂਟ ਕਰਦੇ ਹੋ, ਸਾਨੂੰ ਵੀ ਉਸ ਚੀਜ਼ ਦਾ ਹੌਸਲਾ ਮਿਲਦਾ ਗਾ ਵੀਡੀਓ ਬਣਾਉਣ ਦਾ, ਹਨਾ, ਤੇ ਆਪਣਾ ਅੱਗੇ ਕੰਮ ਵਰਕ ਕਰਨ ਦਾ ਬਹੁਤ ਜ਼ਿਆਦਾ ਤੁਹਾਡੇ ਨਾਲ ਹੀ ਸਾਨੂੰ ਹੌਸਲਾ ਮਿਲਦਾ ਗਾ। ਪਲੀਜ਼ ਭੈਣ ਬਣ ਕੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।